ਅਗਲਾ ਨਾਮ ਹੈ ਜਸਪ੍ਰੀਤ ਕੌਰ ਸੋਫੀਆ।
ਆਓ ਜੀ ਜਸਪ੍ਰੀਤ ਕੌਰ ਸੋਫੀਆ ਜੀ, ਸਵਾਲ ਆਪਣਾ ਚੱਕੋ ਪਹਿਲਾਂ। Very good.
ਵਿਆਹੀਆਂ ਔਰਤਾਂ ਨੂੰ ਬੁੱਢ ਸੁਹਾਗਣ ਹੋਵੇ ਦੀ ਜੋ ਅਸੀਸ ਦਿੱਤੀ ਜਾਂਦੀ ਹੈ ਬਜ਼ੁਰਗਾਂ ਵੱਲੋਂ, ਇਸ ਦਾ ਅਰਥ ਕੀ ਹੈ?
ਸ਼ਬਦ ਤਾਂ ਸੁਣਿਆ ਨਾ, ਬੁੱਢ ਸੁਹਾਗਣ, ਉਹਦਾ ਕੀ ਅਰਥ ਹੈ?
ਹਾਂਜੀ। ਇਹਦਾ ਅਰਥ ਇਹ ਹੈ ਕਿ ਜਿਹੜੀ ਵਿਆਹੀਆਂ ਔਰਤ ਹੈ, ਉਹਨਾਂ ਦਾ ਸੁਹਾਗ ਹਮੇਸ਼ਾ ਬਣਿਆ ਰਹੇ। ਇਹਦਾ ਅਰਥ ਇਹ ਹੈ ਜੀ।
ਹਮੇਸ਼ਾ ਮਤਲਬ
ਕਿ ਉਹਨਾਂ ਦੇ ਘਰ ਵਾਲੇ ਦੀ ਲੰਬੀ ਉਮਰ ਹੋਵੇ।
ਦੋਨਾਂ ਦੀ ਲੰਬੀ ਉਮਰ ਹੋਵੇ।
ਦੋਨਾਂ ਦੀ ਲੰਬੀ ਉਮਰ।
ਜੀ।
ਪਰਚੀ ਬੋਲੀ ਵਾਲੀ।
ਬੋਲੀ। ਸੋ ਜਸਪ੍ਰੀਤ ਜੀ, ਤੁਹਾਡੀ ਬੋਲੀ ਆ ਥਾਣੇਦਾਰ ਤੇ।
ਥਾਣੇਦਾਰ।
ਤੁੰਬਾ ਆਰ ਕੁੱਟੀ ਦਾ, ਤੁੰਬਾ ਪਾਰ ਕੁੱਟੀ ਦਾ, ਤੁੰਬਾ ਆਰ ਕੁੱਟੀ ਦਾ, ਤੁੰਬਾ ਪਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ। ਧੰਨਵਾਦ।
ਵਾਹ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਬਹੁਤ ਅੱਛਾ।
ਬਹੁਤਾ ਨਾ ਕੁੱਟਿਓ ਕਿਤੇ ਥਾਣੇਦਾਰ।